ਮੇਰੇ Father ਬਾਹਠ ਸਾਲ ਦੀ ਉਮਰ 'ਚ ਦੁਨੀਆ ਤੋਂ ਚਲੇ ਗਏ, ਦੁਨੀਆ ਤੋਂ ਚਲੇ ਗਏ, ਠੀਕ ਹੈ। ਤਿੰਨ ਸਾਲ ਹੋ ਗਏ ਉਹਨਾਂ ਨੂੰ ਗਿਆ ਨੂੰ ਦੁਨੀਆ ਤੋਂ। ਜਨਮ ਜਿੱਦਣ ਉਹਨਾਂ ਨੇ ਜਨਮ ਹੋਇਆ ਸੀਗਾ, ਉਸ ਦਿਨ ਉਹਨਾਂ ਦੀ ਬੈਕ ਕਾਊਂਟਿੰਗ ਸਟਾਰਟ ਹੋ ਗਈ ਸੀ ਤੇ ਬਾਹਠ ਸਾਲ ਤੇ ਜਾ ਕੇ ਡਨ ਹੋ ਗਿਆ।
ਹੂੰ।
ਉਸ ਟਰਮ ਦੇ ਦੌਰਾਨ ਉਹ ਮਿਲੀਅਨਰ ਵੀ ਰਹੇ ਆ, ਉਹ ਧਰਤੀ ਤੇ ਵੀ ਆ ਗਏ ਸੀ, ਬਿਲਕੁਲ ਜ਼ੀਰੋ ਵੀ ਹੋ ਗਏ ਸੀ, ਵੀ ਹੱਥ ਦੇ ਕੇ ਲਿਫਟ ਮੰਗ ਕੇ ਵੀ ਉਹ ਜਾਂਦੇ ਰਹੇ ਸੀਗੇ। ਪਰ ਐਵਰੀ ਟਾਈਮ, ਹੁਣ ਮੈਂ ਤੁਹਾਨੂੰ ਨਾ ਉਹਨਾਂ ਦੀ ਐਗਜ਼ਾਮਪਲ ਦੇ ਕੇ ਸਮਝਾਉਣਾ ਰਮਨ ਭਾਜੀ, ਐਵਰੀ ਟਾਈਮ ਉਹਨਾਂ ਨੇ ਇੱਕੋ ਹੀ ਗੱਲ ਕਹਿਣੀ ਹੈ ਵੀ ਜੋ ਤੁਧ ਭਾਵੈ ਸਾਈਂ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਨਿਰੰਕਾਰ।
ਉਹ ਕਹਿੰਦੇ ਵੀ ਜਿਵੇਂ ਤੈਨੂੰ ਠੀਕ ਲੱਗਦਾ ਵਾਹਿਗੁਰੂ, ਮੈਂ ਉਹ ਐਕਸੈਪਟ ਕਰ ਰਿਹਾ, ਚਾਹੇ ਉਹ ਗਰੀਬੀ ਹੈ, ਚਾਹੇ ਉਹ ਅਮੀਰੀ ਹੈ, ਚਾਹੇ ਉਹ ਬਿਮਾਰੀ ਹੈ, ਚਾਹੇ ਉਹ ਦੁੱਖ ਸੁੱਖ ਹੈ। ਮੇਰੇ Father ਉਹਨੇ ਤਿੰਨ ਭਰਾ ਸੀ, ਤਿੰਨ ਤਿੰਨ ਭੈਣਾਂ ਸੀਗੀਆਂ, ਠੀਕ ਹੈ। ਮਿਲੀਅਨਰ ਸੀਗੇ ਆਪਣੇ ਟਾਈਮ ਦੇ ਉਹ। ਜਦੋਂ ਪੱਚੀ ਸਾਲ ਦੀ ਉਮਰ 'ਚ ਉਹਨਾਂ ਦਾ ਵਿਆਹ ਹੋ ਗਿਆ, ਤੀਹ ਸਾਲ ਦੀ ਉਮਰ ਤੱਕ ਲਗਜ਼ਰੀ ਲਾਈਫ ਜੀ ਹੈ। ਉਹ ਤੋਂ ਬਾਅਦ ਉਹਨਾਂ ਦੇ ਸਭ ਤੋਂ ਵੱਡੇ ਭਰਾ ਦੀ ਡੈਥ ਹੋਈ ਪਹਿਲਾਂ, ਫਿਰ ਉਹਨਾਂ ਦੇ ਇੱਕ ਹੋਰ ਵੱਡੇ ਭਰਾ ਦੀ ਉਹਦੀ ਡੈਥ ਹੋਈ, ਫਿਰ ਉਹਨਾਂ ਦੇ Father ਦੀ ਡੈਥ ਹੋਈ, ਫਿਰ ਇੱਕ ਵੱਡੀ ਭੈਣ ਦੀ ਡੈਥ ਹੋਈ, ਫਿਰ ਉਹਨਾਂ ਦੇ ਭਤੀਜੇ ਦੀ ਡੈਥ ਹੋਈ। ਤਿੰਨ ਮਿੱਲਾਂ ਹੁੰਦੀਆਂ ਸੀਗੀਆਂ, ਤਿੰਨੇ ਦੀਆਂ ਤਿੰਨਾਂ ਹੀ ਮਿੱਲਾਂ ਵਿਕ ਗਈਆਂ। ਤਿੰਨ ਕੋਠੀਆਂ ਸੀਗੀਆਂ, ਉਹ ਵੀ ਵਿਕ ਗਈਆਂ। ਅਠਾਰਾਂ ਸਾਲ ਕਿਰਾਏ ਤੇ ਰਹੇ ਆ। ਤੇ ਮੈਂ ਆਪਣੇ Father ਨੂੰ ਕਦੇ ਨੀਂਦ ਦੀ ਗੋਲੀ ਖਾਂਦੇ ਨਹੀਂ ਦੇਖਿਆ, ਕਦੇ ਡਿਪਰੈਸ਼ਨ ਦੀ ਗੋਲੀ ਖਾਂਦੇ ਨਹੀਂ ਦੇਖਿਆ, ਕਦੇ ਉਹਨਾਂ ਨੂੰ ਉਪਾਅ ਕਰਾਉਂਦੇ ਨਹੀਂ ਦੇਖਿਆ, ਕਦੇ ਉਹਨਾਂ ਨੂੰ ਇਹ ਨਹੀਂ ਦੇਖਿਆ ਵੀ ਉਹ ਚਿੰਤਾ ਦੇ ਵਿੱਚ ਰੋ ਰਹੇ ਆ। ਮੈਂ ਹਮੇਸ਼ਾ ਜਦ ਵੀ ਦੇਖਿਆ, ਉਹਨਾਂ ਨੂੰ ਸਿਮਰਨ ਕਰਦੇ ਦੇਖਿਆ। ਮੈਂ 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 ਤਾਂ ਬਹੁਤ ਛੋਟਾ ਸੀਗਾ, ਮੈਂ ਮੈਨੂੰ ਲੱਗਦਾ ਅਸੀਂ ਅੱਠਵੀਂ ਕਲਾਸ 'ਚ ਹੋਣਾ ਮੈਂ ਜਦੋਂ ਜਦੋਂ ਅਸੀਂ ਆਪਣਾ ਜੱਦੀ ਘਰ ਵੇਚਿਆ ਸੀ, ਕਰਜ਼ੇ ਬਹੁਤ ਸਿਰ ਚੜ ਗਏ ਸੀ। ਜੱਦੀ ਘਰ ਜਦੋਂ ਛੱਡ ਕੇ ਬਾਹਰ ਨਿਕਲੇ ਨਾ ਅਸੀਂ, ਤੇ ਜਦੋਂ ਜਿੰਦਾ ਲਾਇਆ ਉਸ ਘਰ ਨੂੰ ਤੇ ਚਾਬੀ ਓਨਰਸ ਨੂੰ ਫੜਾਉਣ ਲੱਗੇ ਸੀਗੇ, ਮੇਰੀ ਮੰਮੀ, ਮੇਰੇ ਦਾਦੀ ਜੀ, ਅਸੀਂ ਦੋ ਭਰਾ ਤੇ ਮੇਰੇ Father, ਮੇਰੀ ਦਾਦੀ ਤੇ ਮੰਮੀ ਰੋਣ ਲੱਗ ਗਏ ਉੱਚੀ ਉੱਚੀ। ਮੇਰੀ ਦਾਦੀ ਕਹਿੰਦੀ ਵੀ ਕੁਲਦੀਪ ਦੇਖ ਲਾ ਵੀ ਤੂੰ ਇਸੇ ਘਰ 'ਚ ਤੇਰੇ ਸਾਰੇ ਭਰਾ ਭੈਣ ਜਨਮ ਲਿਆ, ਵੱਡੇ ਹੋਏ ਸਾਰੇ, ਹੁਣ ਕੋਈ ਵੀ ਨਹੀਂ ਯਾਰ, ਮਕਾਨ ਵੀ ਚੱਲਿਆ ਵੀ ਉਹ ਵੀ ਨਹੀਂ ਰਹੇ, ਇਹ ਵੀ ਚੱਲਿਆ। ਮੇਰੀ ਮੰਮੀ ਕਹਿੰਦੀ ਵੀ ਦੇਖ, ਮੈਂ ਵਿਆਹ ਕੇ ਇਸ ਘਰ 'ਚ ਆਈ ਸੀਗੀ, ਵੀ ਪਹਿਲਾਂ ਹੁੰਦਾ ਸੀ ਸਮਾਂ ਵੀ ਜਿਹੜੇ ਘਰ 'ਚ ਵਿਆਹ ਕੇ ਆਈ ਉੱਥੇ ਘਰ 'ਚੋਂ ਅਰਥੀ ਉੱਠ ਕੇ ਵੀ ਮੈਨੂੰ ਵੀ ਉਹ ਰੋਣੋਂ ਨਹੀਂ ਹਟ ਰਹੇ ਸੀਗੇ। ਤੇ ਮੇਰੇ Father ਨੇ ਫਿਰ ਇੱਕੋ ਹੀ ਗੱਲ ਕਹੀ ਸੀਗੀ, ਉੱਥੇ ਉਹਨਾਂ ਨੇ ਪੰਕਤੀ ਯੂਜ਼ ਕਰੀ ਸੀ, ਕੇਤਿਆਂ ਦੂਖ ਭੂਖ ਸਦ ਮਾਰ, ਏ ਭੇ ਦਾਤ ਤੇਰੀ ਦਾਤਾਰ। ਉਹਨਾਂ ਨੇ ਬਾਣੀ ਘੋਲ ਕੇ ਪੀਤੀ ਹੋਈ ਸੀ।
ਤੁਹਾਡੇ Father ਦਾ ਹੀ ਪਰਛਾਵਾਂ ਤੁਹਾਡੇ ਤੇ ਫਿਰ।
ਬਹੁਤ ਹੈ, ਕਿਉਂਕਿ ਉਹ ਐਂਡ ਤੱਕ ਹੀ ਗੱਲਾਂ ਸਮਝਾਉਂਦੇ ਰਹੇ ਹੈ। ਜਦੋਂ ਉਹਨਾਂ ਦੀ ਡੈਥ ਹੋਈ ਨਾ, ਆਖਰੀ ਸਾਹ ਮੇਰੇ ਹੱਥ 'ਚ ਸੀ, ਹਸਪੀਟਲਾਈਜ਼ਡ ਸੀਗੇ। ਆਖਰੀ ਆਖਰੀ ਸੱਤ ਦਿਨਾਂ ਦੇ ਵਿੱਚ ਜਦੋਂ ਹਸਪੀਟਲ ਸੀ, ਰੋਜ਼ ਹਾਰਟ ਅਟੈਕ ਆਉਂਦਾ ਸੀਗਾ। ਉਹ ਡਾਕਟਰ ਭੱਜ ਕੇ ਆਪਣੇ ਆਫਿਸ 'ਚ ਆਉਂਦਾ, ਸੀ ਪੀ ਆਰ ਦਿੰਦਾ ਸੀ, ਫਟਾਫਟ ਸਾਹ ਚਲਾਉਂਦਾ ਸੀ ਉਹਨਾਂ ਦੇ। ਰੋਜ਼ ਦਿਨ 'ਚ ਦੋ ਵਾਰੀ ਹਾਰਟ ਅਟੈਕ ਆਉਂਦਾ ਸੀ, ਹਾਰਟ ਬੰਦ ਹੋ ਜਾਂਦਾ ਸੀ ਉਹਨਾਂ ਦਾ। ਫਿਰ ਜਦੋਂ ਆਖਰੀ ਸਾਹ ਉਹਨਾਂ ਦੇ ਆ ਗਏ, ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਸਮਝਾਈ ਸੀ, ਕਹਿੰਦੇ ਦੇਖ ਪੁੱਤਰ, ਮੈਂ ਜਾ ਰਿਹਾ ਦੁਨੀਆ ਤੋਂ, ਮੇਰੇ ਕੋਲ ਹੋਰ ਟਾਈਮ ਨਹੀਂ ਹੈਗਾ, ਮੈਨੂੰ ਪਤਾ ਲੱਗ ਗਿਆ ਵੀ ਤੂੰ ਆਪਣੇ ਆਖਰੀ ਸਾਹ ਤੱਕ ਇੱਕੋ ਚੀਜ਼ ਦਾ ਧਿਆਨ ਰੱਖ, ਰੱਬ ਨਾਲ ਕਦੇ ਗਿਲਾ ਸ਼ਿਕਵਾ ਨਹੀਂ ਕਰਨਾ, ਹਮੇਸ਼ਾ ਸ਼ੁਕਰਾਨਾ ਕਰਨਾ। ਬਸ ਆਹ ਸ਼ਬਦ ਕਹੇ ਆ, ਉਹ ਹੱਥਾਂ 'ਚ ਗਏ।